ਭਾਖੜਾ ਨਹਿਰ ਦੇ ਵਿੱਚ ਦਰਅਸਲ ਤਿੰਨ ਵੀਰਾਂ ਦੀ ਇਕਲੌਤੀ ਭੈਣ ਛਾਲ ਮਾਰ ਜਾਂਦੀ ਹੈ, ਜਿਸ ਤੋਂ ਬਚਾਉਣ ਦੇ ਲਈ ਮਗਰੇ ਹੀ ਉਸਦੇ ਤਿੰਨੋਂ ਭਰਾ ਨੇ ਜਿਹੜੇ ਭਾਖੜਾ ਨਹਿਰ ਦੇ ਵਿੱਚ ਛਾਲ ਮਾਰ ਦਿੰਦੇ ਨੇ। ਤਾਂ ਬਿਲਕੁਲ ਦੋ ਭਰਾਵਾਂ ਨੂੰ ਤਾਂ ਬਾਹਰ ਕੱਢ ਲਿਆ ਜਾਂਦਾ, ਪਰ ਭੈਣ ਭਰਾ ਦੀ ਜਿਹੜੀ ਮੌਤ ਹੋ ਜਾਂਦੀ। ਤਾਂ ਬਿਲਕੁਲ ਪਟਿਆਲਾ ਤੋਂ ਇਹ ਮਾਮਲਾ ਸਾਹਮਣੇ ਆਇਆ, ਜਿੱਥੇ ਤਕਰੀਬਨ ਕੱਲ ਗਿਆਰਾਂ ਵਜੇ ਦੇ ਕਰੀਬ ਤਿੰਨ ਭਰਾਵਾਂ ਦੀ ਇਕਲੌਤੀ ਭੈਣ ਨੇ ਭਾਖੜਾ ਨਹਿਰ ਦੇ ਵਿੱਚ ਛਾਲ ਮਾਰ ਦਿੱਤੀ ਸੀ, ਜਿਸ ਨੂੰ ਬਚਾਉਣ ਦੇ ਲਈ ਜਦੋਂ ਉਸਦੇ ਤਿੰਨ ਭਰਾ ਭਾਖੜਾ ਨਹਿਰ ਦੇ ਵਿੱਚ ਛਾਲ ਮਾਰਦੇ ਨੇ, ਉਹਨਾਂ ਦੇ ਵਿੱਚੋਂ ਦੋ ਨੂੰ ਤਾਂ ਬਾਹਰ ਕੱਢ ਲਿਆ ਜਾਂਦਾ ਹੈ, ਲੇਕਿਨ ਇਸ ਘਟਨਾ ਦੇ ਵਿੱਚ ਭੈਣ ਭਰਾ ਦੀ ਜਿਹੜੀ ਭਾਖੜਾ ਨਹਿਰ ਦੇ ਵਿੱਚ ਡੁੱਬਣ ਕਾਰਨ ਮੌਤ ਹੋ ਜਾਂਦੀ। ਤਾਂ ਬਿਲਕੁਲ ਮ੍ਰਿਤਕ ਲੜਕੀ ਦੀ ਪਹਿਚਾਣ ਹੈ ਜਿਹੜੀ ਲਵਪ੍ਰੀਤ ਕੌਰ, ਜਿਸ ਦੀ ਉਮਰ ਮਹਿਜ਼ ਸਤਾਈ ਸਾਲ ਦੱਸੀ ਜਾ ਰਹੀ ਹੈ, ਤੇ ਮ੍ਰਿਤਕ ਲੜਕੀ ਦੀ ਪਹਿਚਾਣ ਮੋਹਨ ਵਜੋਂ ਹੋਈ ਹੈ, ਜੋ ਕਿ ਕੁੜੀ ਘਰ ਦੇ ਵਿੱਚ ਛੋਟੀ ਜਿਹੀ ਲੜਾਈ ਨੂੰ ਲੈ ਕੇ ਭਾਖੜਾ ਦੇ ਉੱਪਰ ਪਹੁੰਚ ਗਈ ਸੀ, ਜਿਸ ਨੂੰ ਲੱਭਦੇ ਲੱਭਦੇ ਜਦੋਂ ਉਸਦੇ ਭਰਾ ਭਾਖੜਾ ਤੇ ਪਹੁੰਚਦੇ ਨੇ ਤਾਂ ਕੁੜੀ ਇੰਨੇ ਵਿੱਚ ਹੀ ਭਾਖੜਾ ਨਹਿਰ ਦੇ ਵਿੱਚ ਛਾਲ ਮਾਰ ਦਿੰਦੀ ਹੈ ਤੇ ਨਾਲ ਹੀ ਨਾਲ ਉਸਦਾ ਭਰਾ ਜਦੋਂ ਉਸਨੂੰ ਬਚਾਉਣ ਦੇ ਲਈ ਭਾਖੜਾ ਨਹਿਰ ਦੇ ਵਿੱਚ ਛਾਲ ਮਾਰਦਾ ਤਾਂ ਉਹ ਵੀ ਭਾਖੜਾ ਦੇ ਵਿੱਚ ਡੁੱਬ ਜਾਂਦਾ ਹੈ, ਜਿਸ ਤੋਂ ਬਾਅਦ ਹੁਣ ਦੋਵੇਂ ਭੈਣ ਭਰਾਵਾਂ ਨੂੰ ਬਚਾਉਣ ਦੇ ਲਈ ਬਾਕੀ ਦੇ ਦੋ ਭਰਾ ਜਦੋਂ ਭਾਖੜਾ ਛਾਲ ਮਾਰਦੇ ਨੇ ਤਾਂ ਉਹ ਵੀ ਡੁੱਬਣ ਲੱਗਦੇ ਨੇ। ਪਰ ਲੋਕ ਜਿਹੜੇ ਮੌਕੇ ਤੇ ਮੌਜੂਦ ਸੀ ਭਾਖੜਾ ਦੇ ਉੱਪਰ, ਤਾਂ ਉਹ ਆਪਣੀ ਦਸਤਾਰ ਉਤਾਰ ਕੇ ਦੋਵੇਂ ਨੌਜਵਾਨਾਂ ਨੂੰ ਬਾਹਰ ਕੱਢ ਲੈਂਦੇ ਨੇ। ਫਿਲਹਾਲ ਭਾਖੜਾ 'ਚ ਡੁੱਬਣ ਨਾਲ ਭੈਣ ਭਰਾ ਦੀ ਜਿਹੜੀ ਮੌਤ ਹੋਈ ਹੈ, ਤਾਂ ਦੱਸਦੇ ਕਿ ਫਿਲਹਾਲ ਮ੍ਰਿਤਕ ਕੁੜੀ ਦੀ ਲਾਸ਼ ਨੂੰ ਗੋਤਾਖੋਰ ਯੂਨੀਅਨ ਨੇ ਬਾਹਰ ਕੱਢ ਲਿਆ ਤੇ ਮੁੰਡੇ ਦੀ ਭਾਲ ਹਜੇ ਜਾਰੀ ਹੈ।
ਹਾਂਜੀ, ਆਪਣਾ ਨਾਮ ਦੱਸ ਦਿਓ ਤੇ ਆਪਣੀ ਯੂਨੀਅਨ ਦੱਸ ਦਿਓ ਵੀ ਕੀ ਪੂਰਾ ਮਾਮਲਾ ਸੀਗਾ, ਇਹ ਵੀ ਦੱਸ ਦਿਓ।
ਇਹ ਭੋਲੇ ਸ਼ੰਕਰ ਡਾਈਵਰ ਕਲੱਬ ਗੋਤਾਖੋਰ ਦੀ ਟੀਮ ਹੈ, ਜੋ ਪੂਰੇ ਪੰਜਾਬ, ਹਰਿਆਣਾ, ਹਿਮਾਚਲ, ਰਾਜਸਥਾਨ ਤੱਕ ਆਪਣਾ ਕੰਮ ਕਰਦੀ ਹੈ। ਸੋ ਇੱਕ ਵਾਕਿਆ ਪੰਜਾਬ ਦੇ ਜਿਹੜਾ ਆਪਾਂ ਜ਼ਿਲ੍ਹਾ ਪਟਿਆਲੇ ਦੇ ਵਿੱਚ ਨਾਭਾ ਰੋਡ ਭਾਖੜਾ ਨਹਿਰ ਦਾ ਪੁਲ ਪੈਂਦਾ, ਉੱਥੇ ਇੱਕ ਝਾਲ ਹੈ, ਜਿਹੜਾ ਮੇਨ ਹਾਈਵੇ ਦਾ ਪੁਲ ਹੈ, ਉਥੋਂ ਇੱਕ ਲੜਕੀ ਜਿਹੜੀ ਹੈ ਰਵਾਸ ਦੀ ਰਹਿਣ ਵਾਲੀ ਹੈ, ਉਹ ਉੱਥੇ ਪਹੁੰਚੀ ਸੀ ਤੇ ਉਥੋਂ ਉਹਦੇ ਪਰਿਵਾਰ ਜਿਹੜਾ ਕੁਛ ਉਹਨਾਂ ਨੂੰ ਪਤਾ ਲੱਗਿਆ ਸੀ, ਪਿੱਛੇ ਪਰਿਵਾਰ ਜਿਹੜਾ ਉਹ ਲੱਭਣ ਆ ਰਿਹਾ ਸੀ ਤੇ ਬ੍ਰਦਰ ਨੂੰ ਦੇਖਦੇ ਸਾਰ ਹੀ ਲੜਕੀ ਨੇ ਜਿਹੜਾ ਭਾਖੜਾ ਨਹਿਰ ਤੇ ਜੰਪ ਕਰਤਾ ਤੇ ਉਸ ਨੂੰ ਬਚਾਉਣ ਖਾਤਰ ਜਿਹੜਾ ਉਹਦਾ ਬ੍ਰਦਰ ਆ ਉਹ ਵੀ ਗਿਆ, ਪਰ ਪਾਣੀ ਦੇ ਤੇਜ਼ ਵਹਾਅ, ਕਿਉਂਕਿ ਝਾਲ ਆ ਉੱਥੇ, ਤੇ ਉਹ ਪਾਣੀ ਤੇਜ਼ ਵਹਾਅ ਦੇ ਵਿੱਚ ਬਹਿ ਗਏ।
ਇਹ ਕਿੰਨੇ ਭਰਾਵਾਂ ਦੀ ਭੈਣ ਸੀਗੀ? ਕੁਝ ਇਸ ਤਰ੍ਹਾਂ ਪਤਾ ਲੱਗਿਆ ਵੀ ਕੀ ਪੂਰਾ ਮਾਮਲਾ ਹੈ, ਘਰ ਦੇ ਵਿੱਚ ਕੌਣ ਕੌਣ ਸੀਗਾ ਇਸਦਾ?
ਲਗਭਗ ਪਤਾ ਲੱਗਿਆ ਵੀ ਤਿੰਨ ਭਰਾਵਾਂ ਦੀ ਇੱਕ ਭੈਣ ਸੀਗੀ ਤੇ ਇਹ ਵਿਆਹੀ ਹੋਈ ਸੀ, ਪਰ ਅਹ, ਜਿਹੜਾ ਡਿਵੋਰਸ ਆ ਉਹਦਾ ਹੋ ਗਿਆ ਸੀਗਾ। ਅਹ, ਜਿਹਦੀ ਡੈੱਡ ਬੋਡੀ ਸਾਨੂੰ ਪਸਿਆਣਾ ਜਿਹੜਾ ਹੈਗਾ ਸਮਾਣਾ ਰੋਡ, ਉੱਥੋਂ ਡੈੱਡ ਬੋਡੀ ਮਿਲ ਗਈ ਹੈ। ਸੋ ਡੈੱਡ ਬੋਡੀ ਨੂੰ ਕਢਾ ਕੇ ਰਜਿੰਦਰਾ ਸਿਵਲ ਹਸਪੀਟਲ ਦੇ ਵਿੱਚ ਰਖਾਇਆ ਜਾਏਗਾ।
ਤੇ ਜਿਹੜਾ ਇਸਦਾ ਭਰਾ ਬਚਾਉਣ ਦੇ ਲਈ ਗਿਆ ਸੀਗਾ, ਕਹਿੰਦੇ ਕਿ ਉਹ ਵੀ ਡੁੱਬਿਆ ਸੀਗਾ, ਉਸ ਦੀ ਡੈੱਡ ਬੋਡੀ ਮਿਲੀ ਹੈ ਕੁਝ ਭਾਲ ਵਗੈਰਾ?
ਉਹਦੇ ਖਾਤਰ ਜਿਹੜੇ ਗੋਤਾਖੋਰ ਆਕਸੀਜਨ ਸਿਲੰਡਰ ਵਾਲੇ ਟੀਮ ਹੈ ਉਹ ਲੱਗੀ ਹੋਈ ਹੈ, ਉਹਨੂੰ ਲੱਭ ਰਹੀ ਹੈ ਨਾਭਾ ਰੋਡ ਭਾਖੜਾ ਨਹਿਰ ਤੇ ਪੁਲ ਅ, ਚ ਜਿਹੜੀ ਟੀਮ ਹੈ। ਔਰ ਇੱਥੋਂ ਸਮਾਣਾ, ਪਟਿਆਲਾ, ਅ, ਅ, ਪਾਤੜਾਂ, ਖਨੌਰੀ, ਸਾਰੇ ਪਾਸੇ ਇੰਟੀਮੇਸ਼ਨ ਦੇ ਦਿੱਤੀ ਗਈ ਹੈ। ਸੋ ਲੜਕੇ ਦੀ ਲੱਭ ਰਹੀ, ਕਿਉਂਕਿ ਉਹ ਸਰਦਾਰ ਹੈ, ਉਹਦੇ ਕੇਸ ਨੇ ਲੜਕੇ ਦੇ, ਤੇ ਹੋ ਸਕਦਾ ਨਾਭਾ ਰੋਡ, ਕਿਉਂਕਿ ਭਾਖੜਾ ਦੇ ਵਿੱਚ ਕਈ ਵਾਰੀ ਪੇੜ ਗਿਰਦੇ ਨੇ ਹਨੇਰੀ ਤੂਫਾਨ ਕਾਰਨ, ਉੱਥੇ ਡੈੱਡ ਬੋਡੀ ਹੋ ਸਕਦੀ ਹੈ।
ਘਟਨਾ ਤੋਂ ਕਿੰਨੀ ਦੂਰੀ ਦੇ ਉੱਪਰ ਇਹ ਲੜਕੀ ਦੀ ਜਿਹੜੀ ਡੈੱਡ ਬੋਡੀ ਉਹ ਮਿਲੀ ਹੈ? ਕਿੰਨਾ ਕੁ ਅ, ਸਫ਼ਰ ਹੋਏਗਾ ਇਹ?
ਲਗਭਗ ਪੰਜ ਤੋਂ ਸੱਤ ਕਿਲੋਮੀਟਰ ਦਾ ਸਫ਼ਰ ਹੈ ਜਿਹੜਾ ਇਹ ਲੜਕੀ ਨੇ ਤ- ਤੈਅ ਕਰਿਆ, ਅ, ਪਰ ਇੱਥੇ ਗੋਤਾਖੋਰ ਖੜੇ ਸੀ ਜਿਨ੍ਹਾਂ ਨੇ ਇੱਕਦਮ ਦੇਖਿਆ ਤੇ ਡੈੱਡ ਬੋਡੀ ਨੂੰ ਤੇ ਬੰਨ੍ਹ ਲਿਆ, ਤੇ ਪਰਿਵਾਰ ਨੂੰ ਜਦੋਂ ਦਿਖਾਇਆ ਤਾਂ ਉਹਨਾਂ ਨੇ ਛਕਣਾ।
ਅ, ਸ਼ੰਕਰ ਜੀ, ਕੁੜੀ ਨੂੰ ਬਚਾਉਣ ਦੇ ਲਈ ਤਿੰਨ ਭਰਾ ਸੀਗੇ ਜਿਸ ਤਰ੍ਹਾਂ ਨਾ, ਕਿੰਨੇ ਜਣਿਆਂ ਨੇ ਛਾਲ ਮਾਰੀ ਸੀਗੀ ਤੇ ਕਿੰਨੇ ਜਣੇ ਬਚੇ ਨੇ?
ਹਾਂ, ਮੈਂ ਜਿਹੜਾ ਅ, ਦੋ ਬ੍ਰਦਰ ਠੀਕ ਨੇ, ਇੱਕ ਬ੍ਰਦਰ ਜਿਹੜਾ ਹੈਗਾ ਉਹ ਭਾਖੜਾ ਨਹਿਰ 'ਚ ਜਿਹਨੇ ਜੰਪ ਕੀਤੀ ਸੀ ਉਹ ਸੀਗਾ। ਇੱਕ ਭਰਾ ਜਿਹੜਾ ਦੂਜਾ ਹੈਗਾ ਉਹ ਵੀ ਬਚਾਉਣ ਖਾਤਰ ਆਇਆ ਸੀ, ਪਰ ਉਹ ਚਿੱਕੜ ਦੇ ਵਿੱਚ ਉੱਥੇ ਗਿਰ ਗਿਆ ਸੀਗਾ, ਅ, ਤੇ ਉਹ ਠੀਕ ਹੈ, ਮਤਲਬ ਸੇਫਲੀ ਨੇ, ਦੋਨੋਂ ਭਰਾ ਸੇਫ ਨੇ, ਪਰ ਇੱਕ ਭੈਣ ਤੇ ਭਾਈ ਜਿਹੜੇ ਮ, ਦੋਨੋਂ, ਉਹ ਦੋਨਾਂ ਦੀ ਡੈਥ ਹੋ
ਪਰਿਵਾਰ ਨੇ ਕੋਈ ਦੱਸਿਆ ਵੀ ਕੋਈ ਲੜਾਈ ਵਗੈਰਾ ਘਰ ਦੇ ਵਿੱਚ ਹੋਈ ਹੋਵੇ?
ਨਹੀਂ, ਪਰਿਵਾਰ ਸਦਮੇ ਦੇ ਵਿੱਚ ਹੈ, ਪਰਿਵਾਰ ਨੂੰ ਹੋਸ਼ ਹੀ ਨਹੀਂ ਹੈ ਵੀ ਅਚਾਨਕ ਕੀ ਹੋਊਗਾ, ਕੀ ਗੱਲਬਾਤ ਹੋਈ ਹੈ, ਕਿਉਂਕਿ ਕੋਈ ਕਿਸੇ ਪ੍ਰਕਾਰ ਦੀ ਗੱਲਬਾਤ ਨਹੀਂ ਹੋਈ ਪਰਿਵਾਰ ਦੇ ਵਿੱਚ, ਜਾਂ ਤਾਂ ਕੋਈ ਦੁੱਖ ਕੋਈ ਬੈਠ ਕੇ ਗੱਲ ਹੋ ਸਕਦੀ ਸੀ, ਪਰ ਇਸ ਤਰ੍ਹਾਂ ਬਾਪ ਨੂੰ ਵੀ ਨਹੀਂ ਪਤਾ, ਨਾ ਭਰਾਵਾਂ ਨੂੰ ਪਤਾ, ਨਾ ਰਿਸ਼ਤੇਦਾਰਾਂ ਨੂੰ ਪਤਾ।
ਕਿੰਨੀ ਕੁ ਉਮਰ ਸੀ ਕੁੜੀ ਦੀ?
ਹਾਂ, ਲੜਕੀ ਦੀ ਉਮਰ ਆਈਡੀਆ ਤਾਂ ਨਹੀਂ ਹੈ, ਪੱਚੀ ਤੋਂ ਤੀਹ ਸਾਲ ਦੀ ਏਜ ਹੋ ਸਕਦੀ ਹੈ।